ਸ਼ਰਮ ਕਰ ਲੈ ਸ਼ਰਮ ਲੋਕ ਵੇਖੋ ਸ਼ਰਮ ਕਰ ਲੈ ਉਹ ਸਰਕਾਰਾਂ ਨੇ ਲੁੱਟਿਆ ਵੇਖੋ ਸ਼ਰਮ ਕਰ ਲੈ ਉਹ ਕਿਸਾਨਾਂ ਨੂੰ ਲੁੱਟਦੇ ਇਹ ਕਰੋੜੀ ਬੰਡ ਤੇ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਇਹ ਫੁੱਤੀ ਹੋਵੇ ਆ ਕਿਸਾਨ ਵੀਰੋ ਹਾਲਾਤ ਵੇਖੋ ਇੱਥੋਂ ਦੇ ਓਏ ਆਪੋ ਪੋਜ ਲੋਏ ਪਿੰਡ ਕਰਾਚ ਨਾ ਬੈਠੇ ਰਹ ਜੋ ਲੁੱਟੇ ਜਾਓਗੇ ਸਮਾਨ ਲੈ ਜਾਓ ਆਪਣਾ ਕਲ ਦੀਆਂ ਪੀਲਾ ਕਰ ਰਹੇ ਆ ਭਾਈ ਜੀ ਵੀਰੋ ਖਨੋਰੀ ਬਾਰਡਰ ਤੋਂ ਸਮਾਨ ਲੈ ਜਾਓ ਤੁਹਾਡੀਆਂ ਟਰਾਲੀਆਂ 'ਚ ਕੁਝ ਨਹੀਂ ਬਚਿਆ ਤੁਹਾਡੀਆਂ ਟਰਾਲੀਆਂ ਤੋਂ ਸਾਰਾ ਸਮਾਨ ਕੱਢ ਰਿਆ ਲਾਈਵ ਤੁਹਾਨੂੰ ਦਿਖਾ ਰਿਹਾ ਖਨੋਰੀ ਬਾਰਡਰ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਰਮ ਕਰੋ ਅ ਟੈਂਪੂ ਲਿਆ ਲਿਆ ਗਿਆ ਖਨੋਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ ਘਰਾਂ 'ਚ ਨਾ ਬੈਠੋ ਜੇ ਕੋਈ ਆਪ ਦਾ ਸਮਾਨ ਹੈਗਾ ਤੇ ਲੈ ਜਾਓ ਟਰਾਲੀਆਂ 'ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ ਕੁਝ ਨਹੀਂ ਬਚਿਆ ਸਰਕਾਰ ਨੇ ਤਾਂ ਜੋ ਕੀਤਾ ਕੀਤਾ ਇੱਥੋਂ ਦੇ ਲੋਕ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ ਛੱਡੇ 22 ਛੱਡੇ ਟਰੈਕਟਰ ਟਰਾਲੀਆਂ ਦਾ ਖਤਮ ਹੋ ਚੁੱਕੀਆਂ ਪਾਣੀ ਦੇ ਟੈਂਕ ਆ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਡਰ ਤੇ ਸ਼ਰਮ ਕਰ ਲੋ ਸ਼ਰਮ ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਕਿਉਂ ਲੁੱਟਣ ਦੇ ਹੋਏ ਖੜੇ ਏ ਕਿਸਾਨਾਂ ਨੂੰ ਛੋਟੇ ਕੱਟ 7-8 ਲੱਖ ਦਾ ਨੁਕਸਾਨ ਕਰਦਾ ਬਹੁਤ ਬਹੁਤ ਕੰਮ ਕਰਾਂਗੇ ਆਓ ਵੇਖੋ ਜੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿ ਸਾਹਮਣੇ ਲੁਟੇਰੇ ਲੁੱਟੀ ਜਾਂਦੇ ਆ ਇਹ ਨਏ ਬੁਰੇ ਹਾਲਾਤ ਨੇ ਸਾਰੇ ਕਿਸਾਨ ਵੀਰਾਂ ਨੂੰ ਬੇਤੀ ਹੈ ਜਿੰਨੀ ਮੈਂ ਮੋਰਚੇ ਲਾਏ ਸੀ ਜਿਹੜੇ ਇੱਥੇ ਆਏ ਸੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ ਜੋ ਰਹਿਤ ਖੁੰਦਾਂ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ ਕਿਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਂ ਇਹ ਪੰਜਾਬ ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ ਆ ਦੇਖੋ ਕਿਵੇਂ ਟੈਂਪੂ ਭਰੇ ਪਏ ਸਮਾਨ ਦੇ ਤੁਹਾਨੂੰ ਦਿਖਾਉਣ ਲੈ ਆ ਰਹੇ ਆ ਵੇਖੋ ਆਸ ਆ ਸਮਾਨ ਪਿਆ ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ ਅਸੀਂ ਜਦੋਂ ਪਹੁੰਚੇ ਤੇ ਭੱਜ ਗਏ ਲਾਓ ਲਾਓ ਸਮਾਨ ਲਾਓ ਟੈਂਪੂ ਚੋ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਮਸਲਾ ਪੰਜਾਬ ਲੈਵਲ ਦਾ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਕਿਸਾਨਾਂ ਦਾ ਨੁਕਸਾਨ ਕਰਾਇਆ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁੱਟਾਇਆ ਆ ਆਹ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ ਕਿਸਾਨ ਵੀਰੋ ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ ਜਿੱਥੇ ਟਰਾਲੀਆਂ ਖੜੀਆਂ ਸਾਰੀਆਂ ਟਰਾਲੀਆਂ ਚੈੱਕ ਕੀਤਾ ਵਿੱਚ ਨਾ ਕੋਈ ਏਸੀ ਆ ਨਾ ਕੋਈ ਕੂਲਰ ਆ ਨਾ ਕੁਰਸੀਆਂ ਨਾ ਸਿਲੰਡਰ ਸਾਰਾ ਕੁਝ ਚੋਰੀ ਹੋ ਗਿਆ ਆ ਡੰਡੜੇ ਲੁੱਟੀ ਜਾ ਰਹੇ ਨੇ ਹਾਂਜੀ ਕਿਸਾਨਾਂ ਨੂੰ ਬੇਨਤੀ ਆ ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿਣ ਖੁੰਦ ਬਚੀ ਆ ਉਹਨੂੰ ਲੈ ਜਾਓ ਇੱਥੇ ਕੁਝ ਨਹੀਂ ਬਚਿਆ ਨਾ ਤਾਂ ਇੱਥੇ ਕੋਈ ਟੀਵੀ ਕੂਲਰ ਫਰਿੱਜ ਏਸੀ ਸਿਲੰਡਰ ਕੋਈ ਚੀਜ਼ even ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰੀਆਂ ਕਿਸਾਨ ਦਰਦਰ ਤੇ ਭਟਕ ਰਹੇ ਆ ਬਹੁਤ ਬੁਰੇ ਹਾਲਾਤ ਆ ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ ਟਰੈਕਟਰ ਲੈ ਜਾਓ ਟਰਾਲੀਆ ਜੋ ਵੀ ਤੁਹਾਡੇ ਸਾਧਨ ਆ ਜਲਤੋ ਜਲਦ ਪਹੁੰਚ ਜਾਓ ਤੇ ਦਾ ਸਮਾਨ ਆਪਣੇ ਹੱਥਾਂ ਵਿੱਚ ਕਰ ਲਓ ਆ ਦੇਖੋ ਜੀ ਟੈਂਪੂ ਤੁਹਾਨੂੰ ਲਾਈਵ ਦਿਖਾ ਰਿਹਾ ਕਿਵੇਂ ਟੈਂਪੂਆਂ ਦੇ ਵਿੱਚ ਆ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਇ ਦੀ ਕਿਵੇਂ ਲੁਟੇਰੇ ਲੁੱਟੀ ਜਾਂਦੇ ਪਿਆ ਕਿਸਾਨ ਵੀਰੋ ਜਾਗੋ ਤੇ ਇਸ ਵੀਡੀਓ ਨੂੰ ਸਭ ਤੋਂ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਕभी ਕਿਸੇ ਦਾ ਕੋਈ ਪੜਾ ਹੋ ਸਕੇ ਉੱਥੇ ਟਰੈਕਟਰ ਟਰਾਲੀਆਂ ਖੜੀਆਂ ਘਟੋ ਘਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਘੇੜਾ ਮਾਰ ਲਓ ਪਤਾ ਲੱਗ ਰਿਹਾ ਹੈ ਵੀ ਕਿਤੇ ਇੱਥੇ ਆਸੇ ਪਾਸੇ ਹੀ ਲੈ ਕੇ ਜਾ ਰਹੇ ਨੇ ਵੱਡੀ ਗੇਂ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ ਸਭ ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ ਸ਼ਰਮ ਆਉਣੀ ਚਾਹੀਦੀ ਹੈ ਤੇ ਐਵੇਂ ਦਾ ਆ ਨਾ ਇਹ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪ ਦਾ ਮੋਰਚਾ ਲਈ ਇਕੱਠਾ ਕੀਤਾ ਸੀ ਪਰ ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦਾ ਲੁੱਟ ਖਾ ਕੇ ਉਹ ਵੇਖੋ ਜੀ ਕਿਵੇਂ ਲੁਟੇਰੇ ਪਹੁੰਚ ਜਾਂਦੇ ਆ ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ ਆ ਸਾਰੇ ਹਾਲਾਤ ਵੇਖੋ ਖਨੋਰੀ ਬਾਰਡਰ ਦੇ ਆ ਸੜਕ ਚੱਲ ਪਈ ਆ ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ ਤੇ ਅੱਜ ਸਭ ਸਭ ਤੈਸ ਨੈਸ ਹੋ ਗਿਆ ਆ ਏ ਭਾਈ ਜੀ ਕੌਣ ਲੋਕ ਨੇ ਜਿਹੜਾ ਇਹ ਇੰਨਾ ਜ਼ਿਆਦਾ ਇਹਨਾਂ ਨੂੰ ਕੋਈ ਸੈਂਸੀ ਸਾਰੇ ਬੈਂਡ ਤੋਂ ਸੈਂਸੀ ਧੜਕੀ ਮੈਂ ਉਹਨੂੰ ਤਾਂ ਟਾਉਂ ਜੋ ਉਹਨੂੰ ਜੇ ਮੈਂਨ ਚੋਂ ਦਨ ਲੂਟ ਵਿਚਾਰ ਆਖਿਆ ਸਵੇਰੇ 11:00 4 ਵਜੇ ਗਏ ਫੇਰ ਦਾ 4 ਵਜੇ ਦਾ ਕਹਿੰਦਾ ਇੱਥੇ ਲੁੱਟਣ ਲੱਗੇ ਖੜਿਆ ਲੁੱਟਣ ਤਾਂ ਜਦੋਂ ਦੀ ਸਰਕਾਰ ਵੱਲੋਂ ਕਾਰਵਾਈ ਹੋਈ ਪਈ ਉਹਦੋਂ ਦਾ ਹੀ ਲੱਗੇ ਨੇ ਕਿਸਾਨ ਵੀਰੋ ਆ ਹਾਲਾਤ ਵੇਖੋ ਅਸੀਂ ਜਦੋਂ ਪਹੁੰਚੇ ਤੇ ਆਪਣੇ ਮੋਟਰਸਾਈਕਲ ਛੱਡ ਕੇ ਵੀ ਭੱਜ ਗਏ ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਆ ਜਿਹੜਾ ਭਾਰਤੀ ਕਿਸਾਨ ਨੂੰ ਖੋਸਾ ਦਾ ਸੀਗਾ ਆਪਣੇ ਜਿੰਦੇ ਵਿੱਚ ਅਸੀਂ ਰਹਿੰਦੇ ਸੀਗੇ ਆਹ ਆਧਾਰ ਕਾਰਡ ਬਣਾਏ ਆ ਦੇਖ ਕੇ ਪੁੱਤਰੇ ਦਿੱਤਾ ਵੀ ਸਮਾਨ ਚੁੱਕ ਸਕਦੇ ਜਿੱਧਰ ਵੀ ਆਹ ਦੇਖੋ ਜਿਹੜਾ ਸਾਡਾ ਰਹਿਣ ਬਸੇਰਾ ਸੀ ਹਾਲ ਦੇਖੋ ਇਹਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ ਆ ਆ ਆ ਸਾਡਾ ਆਹ ਦੇਖੋ ਲਾਈਵ ਦੇ ਵਿੱਚ ਆਹ ਦੇਖੋ ਤੁਸੀਂ ਲਾਈਵ ਦੇ ਵਿੱਚ ਪੰਜਾਬ ਪੁਲਿਸ ਦੀ ਕਰਤੂਤ ਉਹਨਾਂ ਨੇ ਆਧਾਰ ਕਾਰਡ ਦਿੱਤੇ ਵੀ ਤੁਸੀਂ ਸਮਾਨ ਚੁੱਕ ਸਕਦੇ ਜੀ ਕਿੱਦੇ ਦੁੱਖ ਦੀ ਗੱਲ ਆ ਆ ਫੇਰ ਆ ਗਿਆ ਆ ਵੀਡੀਓ ਨੂੰ ਵੇਖੋ ਹਾਲਾਤ ਤੇ ਕੌਣ ਹੈ ਬੰਦੇ ਇਹ ਆਟੋ ਵਾਲੇ ਜਿਹੜੇ ਚੋਰੀ ਕਰਨੇ ਉਹਨਾਂ ਨੇ ਧਾਰ ਕਾਰਡ ਬਣਾਏ ਆ ਆਪਣੇ ਆਧਾਰ ਕਾਰਡ ਆਹ ਵੇਖੋ ਆ ਚੋਰੀ ਦੇ ਆਧਾਰ ਕਾਰਡ ਬਣਾ ਬਣਾ ਕੇ ਇੱਥੇ ਪ੍ਰਸ਼ਾਸਨ ਨੂੰ ਵਿਖਾ ਵਿਖਾ ਕੇ ਵੀ ਇਹ ਸਮਾਨ ਸਾਡਾ ਆ ਆਟੋਆਂ ਦੇ ਵਿੱਚ ਕੱਢਿਆ ਇਹ ਕਰਤੂਤਾ ਹੋ ਰਹੀਆਂ ਨੇ ਚੋਰ ਜਾਲੀ ਆਧਾਰ ਕਾਰਡ ਬਣਾ ਕੇ ਬੜੇ ਦੇ ਅੰਦਰ ਵੀ ਜਾ ਕੇ ਬਹੁਤ ਛੱਡ ਪੱਟਦੇ ਪਏ ਚਲੋਗੇ ਭਾਈ ਜੀ ਆ ਜਾਓ ਮੇਰੇ ਪਿੱਛੇ ਜਾਓ ਆ ਤੁਹਾਨੂੰ ਲਾਈਵ ਦਿਖਾਉਣਾ ਜੀ ਅੱਗੇ ਜਿਹੜੇ ਛੱਡ ਪੱਟੇ ਜਾ ਰਹੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਹਲੇ ਫਿਰ ਹੀ ਆ ਲਾਈਵ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਆ ਵੇਖੋ ਲੋਕਾਂ ਦੀ ਲੁੱਟ ਬੜੇ ਦੁੱਖ ਦੀ ਗੱਲ ਆ ਭਗਵਾਨ ਸਿਆ ਤੈਨੂੰ ਮੂੰਹ ਦੇ 2027 ਚ ਖਾਣੀ ਪੈਣੀ ਹੂੰ ਜਿੱਥੇ ਮਰਜੀ ਭਜਰਾ ਆ ਵੇਖੋ ਲੋਕਾਂ ਦੇ ਲਾਤ ਆ ਦੇਖੋ ਜੀ ਆ ਵੇਖੋ ਲੁੱਟ ਕਰ ਲੋ ਸ਼ਰਮ ਉਹ ਬਾਰੀ ਮੋਟੀ ਹੈਗੀ ਆ ਖਾਣ ਦਾ ਰੂਪਿਆ ਆ ਆ ਦੇਖੋ ਜੀ ਉਹ ਉਹ ਇਹ ਸਾਡੇ ਟਾਈਮ ਆ ਸ਼ਰਮ ਕਰ ਲੋ ਸ਼ਰਮ ਵੀਡੀਓ ਨੂੰ ਸ਼ੇਅਰ ਕਰ ਕਮਾਲ ਹੋ ਗਈ ਯਾਰ ਅੱਗੇ ਅਸੀਂ ਕੱਲ ਦੇ ਪੈਜੋ ਭੱਜੇ ਫਿਰਦੇ ਯਾਰ ਹੱਦ ਹੋ ਗਈ ਤੁਹਾਡੇ ਵਾਲੀ ਯਾਰ ਅਸੀਂ ਤਾਂ ਪਹਿਲਾਂ ਸਰਕਾਰਾਂ ਨੇ ਮਾਰਤੇ ਤੁਸੀਂ ਯਾਰ ਕੋ ਮਾੜੀ-ਮੋਟੀ ਕਰ ਲੋ ਆਹ ਵੇਖੋ ਯਾਰ ਲਾਈਵ ਸ਼ਰਮ ਕਰ ਲੋ ਮਾੜੀ-ਮੋਟੀ ਯਾਰ ਨਹੀਂ ਬਾਈ ਯਾਰ ਇਹ ਤੁਹਾਡਾ ਜ਼ਮਾਨਾ ਹੈ ਨਹੀਂ ਨਹੀਂ ਤੁਹਾਡਾ ਜ਼ਮਾਨਾ ਹੈ ਨਹੀਂ ਇਹ ਤੁਹਾਡਾ ਜ਼ਮਾਨਾ ਹੈ ਇਹ ਛੱਡ ਇਹ ਕਿਸਾਨਾਂ ਨੇ ਪਾਈ-ਪਾਈ ਜੋੜ ਕੇ ਪਾਏ ਆ ਕਰਕੇ ਕਰਕੇ ਪਾਏ ਆ ਅਸੀਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਹਾਲਾਤ ਦੇ ਵੇਖੋ ਵੀਰੋ ਕੀ ਹਾਲਾਤ ਨੇ ਲਾਈਵ ਵੇਖੋ ਬੱਚਾ ਮਾਰ ਹੋ ਗਈ ਤੁਹਾਡੇ ਚਲੋ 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 ਇਹ ਤੋਂ ਮਾਰ ਹੋ ਗਈ ਯਾਰ ਬਾਜੋ ਬਾਜੋ ਆ ਵੇਖੋ ਜੀ ਲੋਟੇ ਰੇ ਆ ਪੈ ਗਏ ਆ ਖਾਣ ਨੂੰ ਪੈ ਗਏ ਓਏ ਔਰ ਕੰਵੰਦ ਡੰਡਾ ਚੁੱਕਣ ਦੇ ਐਵੇਂ ਨਹੀਂ ਇਹ ਨਾਲੇ ਜਾਣਾ ਚੱਲਣਾ ਕਿ ਨਹੀਂ ਚਲੋ ਸਾਡਾ ਜ਼ਮਾਨਾ ਯਾਰ ਤੂੰ ਚੱਕ ਚੱਕ ਕੇ ਲਈ ਜਾਂਦੇ ਕੁਮਾੜੀ ਮੋਟੀ ਚੱਲ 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 ਜਾਓ ਜਾਓ ਬਾਜੋ ਇਹ ਤੋਂ ਆ ਪਾਜੋ ਪਾਜੋ ਅੱਜ ਆ ਪਾਜਾ ਆਹ ਵੇਖੋ ਹਾਲਾਤ ਵੇਖੋ ਕਿਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰੋ ਮਾਤਾ ਚੱਲ ਵੀਡੀਓ ਨੂੰ ਸ਼ੇਅਰ ਕਰਦੇ ਹੋ ਵੀਰੋ ਹਾਲਾਤ ਵੇਖੋ ਇੱਥੋਂ ਦੇ ਅਸ਼ਤਾਂ ਨੂੰ ਲਾਈਵ ਸੇ ਦਿਖਾ ਰਿਆ ਇਹ ਕਿਸਾਨ ਨੂੰ ਸਰਕਾਰਾਂ ਨੇ ਲਟਾਇਆ ਤੇ ਜਿਨ੍ਹਾਂ ਨੂੰ ਲੁੱਟਣ ਦਾ ਮੌਕਾ ਮਿਲ ਗਿਆ ਰੱਜ ਰੱਜ ਕੇ ਕਹਿੰਦੇ ਅਸੀਂ ਲੁੱਟਾਂਗੇ ਦੇਖੋ ਕੇ ਸਾਹਮਣੇ ਲਾਈਵ ਏ تھے ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਾਤੀਓ ਲਾਈਵ 'ਚ ਦਿਖਾਇਆ ਤੁਹਾਨੂੰ ਸਾਰਾ ਅਸੀਂ ਆਹ ਉਹ ਬਾਡਰ ਹੈ ਜਿੱਥੇ ਕਨੋਰੀ ਮੋਰਚੇ ਤੇ ਮੋਰਚਾ ਲੱਗਿਆ ਸੀ ਉਹ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਕਰ ਲੋ ਸ਼ਰਮ ਜਾਂਦੇ ਰੋ ਘਰਾਂ ਨੂੰ ਹਾਂ ਬਾਬਾ ਗਾ ਚਲੋ ਤੋਂ ਮੁੜ ਕੇ ਨਹੀਂ ਜੀ ਆ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ ਜਿੱਥੇ ਸਰਕਾਰ ਨੇ ਬੈਰੀਕੇਟਿੰਗ ਕੀਤੀ ਹੋਈ ਸੀ ਸਭ ਇਥੋਂ ਕਾਸਨ ਐਸ ਕਰਤਾ ਆ ਇੱਕ ਕਿਸਾਨ ਨੂੰ ਆ ਜਗ੍ਹਾ ਆ ਜਿੱਥੇ ਬੈਰੀਕੇਟਿੰਗ ਹੋਈ ਸੀ ਆ ਜਿੱਥੇ ਤੁਸੀਂ ਹੱਥ ਦੇਖ ਰਹੇ ਜੇ ਆ ਪਏ ਨੇ ਪੱਥਰ ਆ ਵੇਖੋ ਸਰਕਾਰਾਂ ਨੇ ਪੱਥਰ ਪੰਨ ਪੰਨ ਕੇ ਇੱਧਰ ਢੋਣਦੇ ਆ ਆ ਜਿਹੜਾ ਲੱਕ ਨਾਕਾ ਜਿਆ ਰਸਤਾ ਸਾਫ ਕਰਤਾ ਆ ਮੋੜ ਤੋਂ ਵੀ ਇਹ ਕਿ ਮਗਰ ਵੇਖੋ ਕਿਸ ਤਰੀਕੇ ਲੁੱਟਿਆ ਜਾ ਰਹਾ ਹੈ ਵੇਖੋ ਜਾਲੀ ਆਧਾਰ ਕਾਰਡ ਬਣਾ ਬਣਾ ਕੇ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਆਪ ਦਾ ਸਮਾਨ ਚੋੱਕ ਰਹੇ ਨੇ ਇੱਥੋਂ ਤੱਕ ਹਾਲਾਤ ਬਣ ਗਏ ਵੀ ਆਪ ਦਾ ਕੋਈ ਆਧਾਰ ਕਾਰਡ ਲੈ ਦਿਖਾਓ ਤੇ ਆਧਾਰ ਕਾਰਡ ਦਿਖਾਓ ਤੇ ਸਮਾਨ ਚੱਕ ਕੇ ਲੈ ਜਾਓ ਆ ਹਾਲਾਤ ਨੇ ਤੇ ਆ ਵੇਖੋ ਆਧਾਰ ਕਾਰਡ ਦੀਆਂ ਕਾਪੀਆਂ ਤਾਂ ਰੱਖੀਆਂ ਹੋਈਆਂ ਕਿ ਇਹ ਸਾਡਾ ਸਮਾਨ ਹੈ ਐਈ ਲੋਨ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ